ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਪਿਆਰੇ ਬੱਚਿਓ, ਪੈਸ ਪ੍ਰੈਪਰੇਸ਼ਨ ਟੀਮ ਅੱਜ ਤੁਹਾਡੇ ਲਈ ਲੈ ਕੇ ਆਈ ਆ ਤੁਹਾਡੀ ਜਮਾਤ ਪੰਜਵੀਂ ਵਿਸ਼ਾ ਵਾਤਾਵਰਨ ਸਿੱਖਿਆ ਦੇ ਵਰਕਸ਼ੀਟ ਨੰਬਰ 4 ਦੇ 5 ਪ੍ਰਸ਼ਨ ਉੱਤਰ। ਤੇ ਪ੍ਰਸ਼ਨ ਉੱਤਰ ਆਪਾਂ 16 ਤੋਂ ਲੈ ਕੇ ਅੱਜ 20 ਤੱਕ ਕਰਾਂਗੇ। ਤੇ ਪਹਿਲਾਂ ਆਪਣਾ 16ਵਾਂ ਕੁਐਸਚਨ ਆਪਾਂ ਬੇਟਾ ਕਰਦੇ ਹਾਂ। ਰਾਜੂ ਖਿਝਿਆ ਖਿਝਿਆ ਮਹਿਸੂਸ ਕਰ ਰਿਹਾ ਹੈ ਅਤੇ ਉਸ ਦਾ ਕਿਸੇ ਕੰਮ ਨੂੰ ਕਰਨ ਦਾ ਦਿਲ ਨਹੀਂ ਕਰਦਾ। ਉਸ ਨੂੰ ਦੇਖੋ ਬੇਟਾ, ਰਾਜੂ ਆ, ਖਿਝਿਆ ਖਿਝਿਆ ਰਹਿੰਦਾ ਤੇ ਉਹਦਾ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਇਸ ਦਾ ਕੀ ਕਾਰਨ ਹੋ ਸਕਦਾ? ਤੁਹਾਡੀ ਪਹਿਲੀ ਆਪਸ਼ਨ ਦਿੱਤੀ ਹੈ ਬੇਟਾ, ਨੀਂਦ ਆ ਰਹੀ ਹੋ ਸਕਦੀ ਹੈ। ਐੜਾ, ਦੇਖਣ ਵਿੱਚ ਸਮੱਸਿਆ ਹੋ ਸਕਦੀ ਹੈ। ਈੜੀ, ਸੁਣਨ ਵਿੱਚ ਸਮੱਸਿਆ ਹੋ ਸਕਦੀ ਹੈ। ਸੱਸਾ, ਕੁਪੋਸ਼ਣ ਦੀ ਬਿਮਾਰੀ ਹੋ ਸਕਦੀ ਹੈ। ਤੇ ਬੇਟਾ, ਇਹਦਾ ਸਹੀ ਉੱਤਰ ਕੀ ਆਊਗਾ? ਕੁਪੋਸ਼ਣ ਦੀ ਬਿਮਾਰੀ ਹੋ ਸਕਦੀ ਹੈ, ਯਾਨੀ ਕਿ ਉਹਨੂੰ ਸੰਤੁਲਿਤ ਭੋਜਨ ਦੀ ਕਮੀ ਆ, ਯਾਨੀ ਕਿ ਉਹਦੇ ਤੇ ਖਾਣ ਪੀਣ ਵੱਲ ਧਿਆਨ ਦੇਣਾ ਚਾਹੀਦਾ ਹੈ। 17ਵਾਂ ਕੁਐਸਚਨ ਬੇਟਾ ਕਰਾਂਗੇ ਤੁਹਾਡਾ। ਗਿਰਗਟ ਇੱਕ ਜਾਨਵਰ ਹੈ। ਇਹ ਦੁਬਾਰਾ ਕੀ ਖਾਲੀ ਥਾਂ ਭਰਨੀ ਹੈ ਬੇਟਾ। ਊੜਾ ਆਪਸ਼ਨ ਦਿੱਤਾ, ਉਹ ਕਾਲੇ ਰੰਗ ਦਾ ਹੁੰਦਾ ਹੈ। ਐੜਾ ਆਪਸ਼ਨ, ਜੋ ਹਰੇ ਰੰਗ ਦਾ ਹੁੰਦਾ ਹੈ। ਈੜੀ ਆਪਸ਼ਨ, ਜੋ ਆਪਣਾ ਰੰਗ ਬਦਲਦਾ ਹੈ। ਸੱਸਾ, ਜੋ ਆਪਣਾ ਰੰਗ ਨਹੀਂ ਬਦਲਦਾ। ਤਾਂ ਬੇਟਾ, ਗਿਰਗਟ ਇੱਕ ਅਜਿਹਾ ਜਾਨਵਰ ਹੈ ਜੋ ਆਪਣਾ ਰੰਗ ਬਦਲਦਾ ਰਹਿੰਦਾ ਹੈ। ਅੱਗੇ ਬੇਟਾ ਕਰਦੇ ਹਾਂ ਤੁਹਾਡਾ 18ਵਾਂ ਕੁਐਸਚਨ। ਪੌਦਿਆਂ ਦੁਆਰਾ ਭੋਜਨ ਬਣਾਉਣ ਦੀ ਵਿਧੀ ਨੂੰ ਕੀ ਆਖਦੇ ਹਨ? ਦੇਖੋ ਬੇਟਾ, ਪੌਦੇ ਆਪਣਾ ਭੋਜਨ ਆਪਾਂ ਨੂੰ ਪਤਾ ਹੀ ਹੈ ਵੀ ਆਪ ਬਣਾਉਂਦੇ ਆ, ਤੇ ਉਹਨਾਂ ਦੀ ਭੋਜਨ ਬਣਾਉਣ ਦੀ ਵਿਧੀ ਨੂੰ ਕੀ ਬੋਲਦੇ ਆ? ਪਹਿਲੀ ਆਪਸ਼ਨ ਦਿੱਤੀ ਹੈ ਬੇਟਾ ਕਾਰਬਨ ਡਾਈਆਕਸਾਈਡ, ਦੂਸਰੀ ਐੜਾ ਆਪਸ਼ਨ ਸੂਰਜੀ ਰੋਸ਼ਨੀ, ਤੀਸਰੀ ਈੜੀ ਆਪਸ਼ਨ ਬਾਸ਼ਪੀਕਰਨ, ਸੱਸਾ ਕੀ ਆ ਪ੍ਰਕਾਸ਼ ਸੰਸਲੇਸ਼ਣ। ਤਾਂ ਬੇਟਾ, ਪੌਦੇ ਜਦੋਂ ਆਪਣਾ ਭੋਜਨ ਆਪ ਤਿਆਰ ਕਰਦੇ ਆ ਤਾਂ ਉਸ ਵਿਧੀ ਨੂੰ ਕਹਿੰਦੇ ਆ ਪ੍ਰਕਾਸ਼ ਸੰਸਲੇਸ਼ਣ। 19ਵਾਂ ਕੁਐਸਚਨ ਬੇਟਾ ਕਰਦੇ ਹਾਂ। ਗੁਰਲਾਲ ਗਰਮੀ ਦੀਆਂ ਛੁੱਟੀਆਂ ਵਿੱਚ ਇੱਕ ਦਰਖਤ ਹੇਠ ਖੇਡ ਰਿਹਾ ਸੀ। ਉਸ ਨੇ ਦੇਖਿਆ ਕਿ ਦਰਖਤ ਉੱਤੇ ਬੈਠੇ ਕੁਝ ਪੰਛੀ ਪਾਣੀ ਨਾ ਹੋਣ ਕਾਰਨ ਮਰ ਰਹੇ ਸਨ। ਉਸ ਨੇ ਸੋਚਿਆ ਕਿ, ਇਹ ਦੁਆ ਤੁਸੀਂ ਲਾਈਨ ਨੂੰ ਪੂਰਾ ਕਰਨਾ ਹੈ। ਪਹਿਲੀ ਆਪਸ਼ਨ ਦਿੱਤੀ ਹੈ ਬੇਟਾ, ਇਹਨਾਂ ਲਈ ਦਵਾਈ ਰੱਖਣੀ ਚਾਹੀਦੀ ਹੈ। ਐੜਾ ਆਪਸ਼ਨ, ਮੈਨੂੰ ਇਹਨਾਂ ਲਈ ਪਾਣੀ ਰੱਖਣਾ ਚਾਹੀਦਾ ਹੈ। ਈੜੀ ਆਪਸ਼ਨ, ਮੈਨੂੰ ਇਹਨਾਂ ਲਈ ਭੋਜਨ ਰੱਖਣਾ ਚਾਹੀਦਾ ਹੈ। ਸੱਸਾ, ਮੈਨੂੰ ਉਹਨਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਤੇ ਦੇਖੋ ਬੇਟਾ, ਜਦੋਂ ਪੰਛੀ ਪਾਣੀ ਨਾਲ ਮਰ ਰਹੇ ਨੇ, ਪਿਆਸੇ ਮਰ ਰਹੇ ਨੇ, ਇਹਦਾ ਮਤਲਬ ਕੀ ਉਹਨਾਂ ਨੂੰ ਪਾਣੀ ਰੱਖਣਾ ਚਾਹੀਦਾ। ਐੜਾ ਆਪਸ਼ਨ ਆਪਣਾ ਸਹੀ ਹੈ ਤੇ ਆਪਾਂ ਐੜੇ ਤੇ ਟਿਕ ਲਗਾਵਾਂਗੇ। ਅੱਗੇ ਬੇਟਾ ਹੈਗਾ ਤੁਹਾਡਾ 20ਵਾਂ ਕੁਐਸਚਨ।
ਅਮਰਬੇਲ ਅਜਿਹਾ ਪੌਦਾ ਹੈ, ਇਹ ਤੋਂ ਬਾਅਦ ਤੁਸੀਂ ਖਾਲੀ ਥਾਂ ਭਰਨੀ ਹੈ ਬੇਟਾ। ਊੜਾ ਆਪਸ਼ਨ ਹੈ ਜਿਸ ਦੀਆਂ ਦੋ ਜੜ੍ਹਾਂ ਹੁੰਦੀਆਂ ਹਨ, ਐੜਾ ਆਪਸ਼ਨ ਜਿਸ ਦੀ ਇੱਕ ਜੜ੍ਹ ਹੁੰਦੀ ਹੈ, ਈੜੀ ਆਪਸ਼ਨ ਜਿਸ ਦੀ ਕੋਈ ਜੜ੍ਹ ਨਹੀਂ ਹੁੰਦੀ, ਸੱਸਾ ਆਪਸ਼ਨ ਵਿੱਚ ਜਿਸ ਦੀਆਂ ਤਿੰਨ ਜੜ੍ਹਾਂ ਹੁੰਦੀਆਂ ਹਨ। ਤਾਂ ਬੇਟਾ, ਅਮਰਵੇਲ ਇੱਕ ਅਜਿਹਾ ਪੌਦਾ ਹੈ ਜਿਸ ਦੀ ਕੋਈ ਵੀ ਜੜ੍ਹ ਨਹੀਂ ਹੁੰਦੀ। ਤਾਂ ਬੇਟਾ, ਜੇ ਤੁਸੀਂ ਅਮਰਵੇਲ ਦੇਖੀ ਹੋਵੇ ਤਾਂ ਇਸ ਦਾ ਰੰਗ ਕੀ ਹੈ? ਪੀਲੇ ਰੰਗ ਦੀ ਹੁੰਦੀ ਹੈ ਇਹ, ਤੇ ਦਰਖਤ ਦੇ ਉੱਪਰ ਹੀ ਚੜ੍ਹੀ ਹੋਈ ਹੁੰਦੀ ਹੈ ਤੇ ਦਰਖਤ ਨੂੰ ਕੀ ਹੈ, ਪੂਰਾ ਢੱਕ ਲੈਂਦੀ ਹੈ। ਤੇ ਹੌਲੀ ਹੌਲੀ ਕੀ ਹੈ, ਇਹਦਾ ਇੰਨਾ ਅਸਰ ਹੁੰਦਾ ਕਿ ਦਰਖਤ ਉਹ ਸੁੱਕ ਜਾਂਦਾ ਹੈ। ਉਮੀਦ ਹੈ ਬੇਟਾ, ਬੜੇ ਹੀ ਧਿਆਨ ਨਾਲ ਤੁਸੀਂ ਇਹਨਾਂ ਨੂੰ ਸੁਣੋਗੇ ਤਾਂ ਜੋ ਤੁਹਾਡੇ ਇਹ ਪੈਸ ਵਿੱਚ ਕੰਮ ਆ ਸਕੇ। ਧੰਨਵਾਦ।